ਖੇਤੀਬਾੜੀ ਖਬਰਾਂ ਅਤੇ ਵਪਾਰ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰਨ ਲਈ ਸਾਡੇ YouTube channel search Punjab today ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾਓ ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਪਤ ਹੋ।
ਜੀ, ਆ ਹੀ ਨਹੀਂ ਸਕਦੇ ਜੀ।
ਆਜੋ ਵਿੱਚ ਇੱਧਰ ਆਜੋ। ਆਓ ਸ਼ੁਭਕਰ ਜੀ, ਇੱਥੇ ਆਓ।
ਸਭ ਤੋਂ ਵੱਡੀ ਗੱਲ ਹੈ ਕੰਮ ਨਹੀਂ ਨੰਬਰ ਸਭ ਤੋਂ ਵੱਡੀ ਗੱਲ ਨਹੀਂ, ਉਹ ਮੈਡਮ ਨੇ ਵੀ ਕਿਹਾ ਹੋਇਆ ਹੈਗਾ ਵੀ ਕਿਸੇ ਕੰਮ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਚਾਹੀਦਾ।
ਟਾਇਰ ਵੀ ਚੈੱਕ ਕੀਤੀ ਹੈ, ਉੱਪਰ ਗੇਰ ਕੇ ਵੀ ਦੇਖੀ ਹੈ, ਬਹੁਤ
ਤੁਸੀਂ ਵੈਸੇ ਵੀ ਚੈੱਕ ਕਰਿਆ ਕਰੋ, ਮਤਲਬ ਥੋੜੀ ਛੜੀ ਹੋਏ ਨਾ, ਮੈਂ ਤਾਂ ਜਲਦੀ ਸਾਰੇ ਪਾਸੇ ਘੁਮਾ, ਪਰ ਸਿਸਟਮ ਕੀ ਹੈ, ਪ੍ਰੋਸੈਸ ਜਿਵੇਂ ਬਾਂਸਲ ਜੀ ਦੱਸ ਰਹੇ ਸੀ, ਐਸਟੀਮੇਟ ਲੱਗਦਾ ਹੈ, ਫਿਰ ਪਾਸ ਹੁੰਦੇ ਆ, ਫਿਰ ਟੈਂਡਰ ਹੁੰਦਾ ਹੈ, ਫਿਰ ਜਾ ਕੇ ਕੰਮ ਹੁੰਦਾ ਹੈ।
ਬਹੁਤ ਵਧੀਆ ਕੰਮ।
ਆਪਾਂ ਨੂੰ ਵੀ ਗਰਵ ਹੋਏਗਾ, ਤਾਂ ਇਸ ਕਰਕੇ ਆਪਣੀ ਵੀ ਕੀ ਸੋਚ ਹੋਣੀ ਚਾਹੀਦੀ ਹੈ ਕਿ ਆਪਣੇ ਵਾਰਡ ਨੂੰ ਨੰਬਰ 1 ਬਣਾਉਣਾ ਕਰਕੇ। ਇਸ ਕਰਕੇ ਕਿ ਆਪਾਂ ਦਿਲ ਦੀ ਗਹਿਰਾਈਆਂ ਨਾਲ ਉਹਨਾਂ ਦਾ, ਐਮਐਲਏ ਸਾਹਿਬ ਦਾ ਵੀ thanks ਕਰੀਏ ਕਿ ਐਮਐਲਏ ਮੈਡਮ ਨੀਨਾ ਮਿੱਤਲ ਜਿੰਦਾਬਾਦ, ਐਮਐਲਏ ਮੈਡਮ ਨੀਨਾ ਮਿੱਤਲ ਜਿੰਦਾਬਾਦ। ਆਪਾਂ ਨੇ ਹੋਰਾਂ ਨੂੰ ਵੀ, ਅਗਰ ਕੋਈ ਭੈਣ ਭਾਈ ਗੁੰਮਰਾਹ ਹੋ ਜਾਂਦਾ ਨਾ, ਕੋਈ ਆਪਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰੇਗਾ, ਨਹੀਂ ਇਹ ਕੰਮ ਨਹੀਂ ਹੋ ਰਿਹਾ, ਸਾਰੇ ਕੰਮ ਹੋਣਗੇ। ਤੁਸੀਂ ਜਾ ਕੇ ਕੋਠੀ ਮਿਲੋ, ਸਾਡੀਆਂ ਡਿਊਟੀਆਂ ਲਾਈਆਂ ਹੈ, ਬਾਂਸਲ ਜੀ ਨਾਲ ਕੰਟੈਕਟ ਕਰ ਲਓ। ਮਤਲਬ ਦਿਨ ਰਾਤ ਜੋ ਐਮਐਲਏ ਸਾਹਿਬ ਦੀ ਟੀਮ ਹੈ, ਦਿਨ ਰਾਤ ਖੜੀ ਹੈ ਲੋਕਾਂ ਦੀ ਸੇਵਾ ਵਾਸਤੇ ਕਰਕੇ। ਨਮਸਕਾਰ ਜੀ, ਰਜੇਸ਼ ਕੁਮਾਰ, ਵਾਈਸ ਪ੍ਰਧਾਨ, ਨਗਰ ਕੌਂਸਲ ਰਾਜਪੁਰਾ। ਜਿਵੇਂ ਆਪਾਂ ਦੇਖ ਹੀ ਰਹੇ ਹਾਂ ਜੋ ਐਮਐਲਏ ਮੈਡਮ ਨੀਨਾ ਮਿੱਤਲ ਜੀ ਦੀ ਦਿਸ਼ਾ ਨਿਰਦੇਸ਼ਾਂ 'ਚ ਲਗਾਤਾਰ ਪੂਰੇ ਰਾਜਪੁਰਾ ਸ਼ਹਿਰ 'ਚ ਅਲੱਗ-ਅਲੱਗ ਵਾਰਡਾਂ 'ਚ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਹਨ। ਅੱਜ ਸਪੈਸ਼ਲੀ 15 ਨੰਬਰ, 16 ਨੰਬਰ ਵਾਰਡ 'ਚ ਜੋ ਕੰਟੀਨਿਊ ਪਿਛਲੇ ਟਾਈਮ ਤੋਂ ਲਗਾਤਾਰ ਕੰਮ ਚੱਲ ਹੀ ਰਹੇ ਹਨ। ਅੱਜ ਗੋਲਡਨ ਐਨਕਲੇਵ 'ਚ ਐਮਐਲਏ ਮੈਡਮ ਨੀਨਾ ਮਿੱਤਲ ਜੀ ਦਿਸ਼ਾ ਨਿਰਦੇਸ਼ਾਂ 'ਚ ਜਦੋਂ ਜਾ ਕੇ ਅੱਗੇ ਦੇਖਿਆ ਤੇ ਕੰਟੀਨਿਊ ਲਗਾਤਾਰ ਕੰਮ ਲਗਾਤਾਰ ਜਾਰੀ ਹੈ। ਤੇ ਸਭ ਤੋਂ ਵੱਡੀ ਗੱਲ ਕੀ ਦੇਖੀ ਹੈ, ਲੋਕਾਂ ਦੇ ਅੰਦਰ ਬੜਾ ਉਤਸ਼ਾਹ ਹੈ। ਸਾਰੇ ਐਮਐਲਏ ਸਾਹਿਬ ਦਾ thanks ਕਰ ਰਹੇ ਹਾਂ, ਧੰਨਵਾਦ ਕਰ ਰਹੇ ਹਾਂ। ਤੇ ਮੈਂ ਵੀ ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਆਸ਼ਵਾਸਨ ਦਿੰਦਾ ਕਿ ਐਮਐਲਏ ਸਾਹਿਬ ਦੀ ਜੋ ਸੋਚ ਹੈ, ਦਿਨ ਰਾਤ ਇੱਕ ਕਰਕੇ ਰਾਜਪੁਰਾ ਸ਼ਹਿਰ ਦੀ ਬਿਹਤਰੀ ਲਈ ਕੰਮ ਕੀਤਾ ਜਾਏਗਾ ਜੀ।
ਸਭ ਨੂੰ ਜੀ ਸਤਿ ਸ੍ਰੀ ਅਕਾਲ। ਅੱਜ ਅਸੀਂ ਵਾਰਡ ਨੰਬਰ 16 ਦੇ ਵਿੱਚ ਗੋਲਡਨ ਐਨਕਲੇਵ ਦੇ ਵਿੱਚ ਆਏ ਹੋਏ ਹਾਂਗੇ। ਇੱਥੇ ਸਾਡੇ ਹਲਕੇ ਦੇ ਵਿਧਾਇਕਾ ਨੀਨਾ ਮਿੱਤਲ ਜੀ ਨੇ ਸੜਕਾਂ ਦਾ ਕੰਮ ਸਟਾਰਟ ਕਰਵਾਇਆ ਹੋਇਆ ਸੀ ਪਿੱਛੇ ਜੇ, ਔਰ ਅੱਜ ਉਸੇ ਕੜੀ ਦੇ ਤਹਿਤ ਅਸੀਂ ਉਹ ਸੜਕਾਂ ਦੇ ਕੰਮ ਦੇ ਵਿੱਚ ਇੰਟਰਲੋਕਿੰਗ ਟਾਈਲਾਂ ਜੋ ਕੰਮ ਅੱਜ ਚਾਲੂ ਹੋਇਆ ਹੈਗਾ, ਉਹਦੇ ਵਿੱਚ ਉਹਨਾਂ ਨੇ ਭੇਜਿਆ ਸਾਨੂੰ ਵੀ ਉੱਥੇ ਆ ਕੇ ਪਬਲਿਕ ਦਾ ਦੇਖੋ ਵੀ ਉਹਨਾਂ ਨੂੰ ਕੋਈ ਹੋਰ ਪਰੇਸ਼ਾਨੀ ਤਾਂ ਨਹੀਂ ਹੋ ਰਹੀ। ਇਸ ਕਰਕੇ ਅਸੀਂ ਅੱਜ ਐਮਐਲਏ ਨੀਨਾ ਮਿੱਤਲ ਜੀ ਦੇ ਕਹਿਣ ਤੇ ਵਾਰਡ ਨੰਬਰ 16 ਦੇ ਵਿੱਚ ਗੋਲਡਨ ਐਨਕਲੇਵ ਦੇ ਵਿੱਚ ਆਏ ਹੋਏ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਵਾਰਡ ਨੰਬਰ 16 ਤੋਂ ਸਿਮਰਪ੍ਰੀਤ ਕੌਰ। ਮੈਂ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਤੇ ਐਮਐਲਏ ਨੀਨਾ ਮਿੱਤਲ ਕੌਰ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਵਾਰਡ ਨੰਬਰ 16 ਦਾ ਬਹੁਤ ਵਿਕਾਸ ਕੀਤਾ, ਸਾਡੇ ਰਾਜਪੁਰੇ ਦਾ ਬਹੁਤ ਵਿਕਾਸ ਕੀਤਾ ਤੇ ਸਾਡੇ ਪੰਜਾਬ ਦਾ ਵੀ ਬਹੁਤ ਵਿਕਾਸ ਹੋ ਰਿਹਾ ਹੈ। ਸਾਡਾ ਰਾਜਪੁਰਾ ਬਹੁਤ ਜ਼ਿਆਦਾ ਗੰਦਗੀ ਦੇ ਵਿੱਚ ਰਹਿ ਰਿਹਾ ਸੀਗਾ, ਇੱਥੇ ਬਹੁਤ ਗੰਦਗੀ ਰਹਿਣ ਲੱਗ ਗਈ ਸੀਗੀ, ਬਟ ਜਦੋਂ ਦੇ ਐਮਐਲਏ ਸਾਹਿਬ ਆਏ ਨੇ, ਨੀਨਾ ਮਿੱਤਲ ਜੀ ਆਏ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਸਾਡੇ ਰਾਜਪੁਰੇ 'ਚ ਹਰ ਇੱਕ ਗਲੀ ਦੇ ਵਿੱਚ ਸੜਕਾਂ ਬਣਨ ਲੱਗ ਗਈਆਂ ਨੇ। ਅਸੀਂ ਬਾਰਿਸ਼ ਦੇ ਪਾਣੀ ਨਾਲ ਇੰਨੇ ਪਰੇਸ਼ਾਨ ਰਹਿੰਦੇ ਸੀਗੇ, ਬਟ ਹੁਣ ਸੀਵਰੇਜ ਕਰਕੇ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਸਾਡੇ ਯੂਥ ਨੂੰ ਬਹੁਤ ਕੁਝ ਮਿਲਿਆ ਹੈ। ਜੋ ਸੀਐਮ ਸਾਹਿਬ ਜੀ ਨੇ ਵਾਅਦੇ ਕੀਤੇ ਸੀਗੇ, ਉਹ ਸਾਰੇ ਵਾਅਦੇ ਪੂਰੇ ਕੀਤੇ ਨੇ। ਸਾਡੀ ਸਰਕਾਰ ਨੇ ਸਾਨੂੰ ਜੋਬਾਂ ਵੀ ਦਿੱਤੀਆਂ ਨੇ। ਜੋ ਵੀ ਬੱਚੇ ਬੇਰੁਜ਼ਗਾਰ ਹੋ ਕੇ ਬਾਹਰ ਜਾ ਰਹੇ ਸੀ, ਉਹ ਸਾਰੇ ਅੱਜ ਕੰਮ ਕਰ ਰਹੇ ਨੇ, ਉਹਨਾਂ ਨੂੰ ਬਾਹਰ ਜਾਣ ਦੀ ਕੋਈ ਲੋੜ ਨਹੀਂ ਹੈਗੀ। ਸਾਡੀ ਸੜਕਾਂ ਵੀ ਬਣ ਗਈਆਂ, ਸਾਡੇ ਬਿਜਲੀ ਦੇ ਬਿੱਲ ਤੱਕ ਮਾਫ ਕਰ ਦਿੱਤੇ ਗਏ ਨੇ। ਅਸੀਂ ਸਰਕਾਰ ਤੋਂ ਅੱਗੇ ਇਹੀ ਉਮੀਦ ਰੱਖਦੇ ਹਾਂ ਵੀ ਸਾਡੇ ਹੁਣ ਤੱਕ ਜੋ ਵੀ ਉਹਨਾਂ ਨੇ ਵਾਅਦੇ ਦਿੱਤੇ ਸੀ, ਉਹ ਪੂਰੇ ਕੀਤੇ ਨੇ ਤੇ ਅੱਗੇ ਵੀ ਉਹ ਸਾਰੇ ਵਾਅਦੇ ਪੂਰੇ ਕਰਨਗੇ। ਧੰਨਵਾਦ।